ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਜੇ ਤੁਸੀਂ ਕੈਮਰੇ ਤੇ ਇਹ ਝੋਟੀ ਦੇਖ ਰਹੇ ਹੋ, ਬਾਈ ਜੀ ਹੁਣੀ ਦਾ ਪਿੰਡ ਜਿਹੜਾ ਹੈਗਾ ਕੁੰਭੜਵਾਲ, ਨੇੜੇ ਧਨੌਲਾ ਮੰਡੀ ਪੈ ਜਾਂਦਾ। ਬਾਈ ਜੀ ਦਾ ਜਿਹੜਾ ਕੰਮ ਹੈ ਉਹ ਇੱਕ ਦੋ ਪਸ਼ੂ ਸੇਲ ਵੀ ਕਰਦੇ ਰਹਿੰਦੇ ਆ, ਹਮੇਸ਼ਾ ਇਹਨਾਂ ਕੋਲੇ ਹੁੰਦੇ ਨੇ। ਕੱਟੀਆਂ ਵੀ ਹੁੰਦੀਆਂ ਨੇ ਚੰਗੀਆਂ, ਤੋਕੜਾਂ ਮੱਝਾਂ ਵੀ ਹੁੰਦੀਆਂ ਨੇ ਤੇ ਤਾਜ਼ੀਆਂ ਵੀ ਇੱਕ ਦੋ ਮੱਝਾਂ ਹੁੰਦੀਆਂ ਨੇ। ਜਿਵੇਂ ਕਿ ਅੱਜ ਤੁਸੀਂ ਆ ਕੈਮਰੇ ਤੇ ਮੱਝ ਦੇਖ ਰਹੇ ਹੋ, ਇਹ ਬਾਈ ਜੀ ਹੁਣੀਆਂ ਕੋਲੇ ਤੋਕੜ ਖਰੀਦ ਕੇ ਪਾਲੀ ਹੋਈ ਮੱਝ ਹੈ। ਜਿਹੜੀ ਦੁੱਧ ਦੀ ਰਿਪੋਰਟ ਆ ਉਹ ਬਾਈ ਜੀ ਤੋਂ ਲੈਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਜੀ।
ਬਾਈ ਜੀ ਪਹਿਲਾਂ ਤਾਂ ਆਪਣਾ ਪਿੰਡ ਦਾ ਐਡਰੈਸ ਦੱਸੋ ਪੂਰਾ।
ਪਿੰਡ ਆਪਣਾ ਕੁੰਭੜ ਵਾਲਾ ਜੀ, ਇਹ ਬਰਨਾਲੇ ਤੋਂ ਧੂਰੀ ਵਾਲੇ ਰੋਡ ਤੇ ਪਿੰਡ ਰਹਿ ਗਿਆ ਆਪਣਾ।
ਅੱਛਾ ਜੀ, ਠੀਕ ਹੈ ਜੀ ਵੀਰੇ,
ਬਰਨਾਲੇ ਤੋਂ ਦਸ ਕੁ ਕਿਲੋਮੀਟਰ ਦੂਰੀ ਤੇ ਪਿੰਡ ਆਪਣਾ ਜੀ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਵੀਰ ਜੀ, ਆਪਣਾ ਮੋਬਾਈਲ ਨੰਬਰ ਪੂਰਾ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਅੱਠ ਸੌ ਅੱਸੀ ਬਹੱਤਰ ਇੱਕ ਸੌ ਬਾਹਠ।
ਤੇ ਜਿਹੜੀ ਹੁਣ ਆਪਾਂ ਕੈਮਰੇ ਤੇ ਮੱਝ ਦੇਖ ਰਹੇ ਹਾਂ, ਇਹ ਮੱਝ ਦੀ ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ। ਇਹ ਵੀਰੇ ਆਪਾਂ ਹਰਿਆਣੇ ਚੋਂ ਤੋਕੜ ਮੈਂ ਲੈ ਕੇ ਆਈ ਸੀ, ਉਦੋਂ ਘੱਟੋ ਘੱਟ ਇਹ ਤਿੰਨ ਕੁ ਮਹੀਨਿਆਂ ਦੇ ਸੂਈ ਹੋਈ ਸੀ, ਚੌਦਾਂ ਕਿਲੋ ਦੁੱਧ ਕੱਢੇ ਨੇ ਆਪਣੇ ਕੋਲੇ।
ਠੀਕ ਹੈ ਜੀ, ਤਿੰਨ ਮਹੀਨਿਆਂ ਦੀ ਸੂਈ ਹੋਈ, ਚੌਦਾਂ ਕਿਲੋ ਦੁੱਧ ਕੱਢਿਆ ਜੀ।
ਹਾਂਜੀ ਹਾਂਜੀ। ਤੇ ਉਹਨਾਂ ਨੇ
ਜੇ ਆਪਾਂ ਗੱਲ ਗੱਲ ਕਰੀਏ, ਇਹਦੇ ਨਾਲ ਬੱਚਾ ਹੈਗਾ ਸੀ ਉਦੋਂ?
ਬੱਚਾ ਇਹਦੇ ਪਿੱਛੇ ਕੱਟੀ ਸੀ, ਉਹ ਆਪਾਂ ਸੇਲ ਕਰਤੀ, ਥੋੜੇ ਦਿਨ ਹੋ ਗਏ।
ਅੱਛਾ, ਉਹ ਸੇਲ ਕਰਤੀ ਜੀ।
ਹਾਂਜੀ ਹਾਂਜੀ।
ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ ਵੀਰੇ, ਇਹ ਕਿੰਨੇ ਕ ਟਾਈਮ ਦੇ ਗੈਪ ਨਾਲ ਸੂਣਾ ਜੀ ਇਹਨੇ ਹੁਣ?
ਇਹਦੀ ਆਪਾਂ ਨੂੰ ਦੁੱਧੋਂ ਛੱਡੀ ਨੂੰ ਸਾਢੇ ਸੱਤ ਮਹੀਨੇ ਦੁੱਧ ਚੋਇਆ, ਆਪਾਂ ਢਾਈ ਮਹੀਨੇ ਹੋ ਗਏ।
ਸਾਢੇ ਸੱਤ ਮਹੀਨੇ ਦੁੱਧ ਚੋਇਆ ਦੋਸਤੋ, ਢਾਈ ਮਹੀਨੇ ਛੱਡੀ ਨੂੰ ਹੋ ਗਏ। ਜੇ ਆਪਾਂ ਗੱਲ ਕਰੀਏ ਇਹਦੇ ਟੀਕਾ ਤੁਸੀਂ ਆਪ ਭਰਾਇਆ ਦੀ, ਗੱਭਣ ਤੁਹਾਡੇ ਕੋਲੇ ਹੋਈ ਹੈ ਜੀ?
ਹਾਂਜੀ, ਆਪਣੇ ਲਈ ਹੋਈ ਹੈ ਜੀ।
ਆਪਣੇ ਲਵੇ ਗੱਭਣ ਹੋਈ ਹੈ ਜੀ। ਜੇ ਆਪਾਂ ਗੱਲ ਕਰੀਏ ਟੀਕੇ ਦੀ, ਕੋਈ ਡਿਟੇਲ ਹੈ ਆਪਣੇ ਕੋਲੇ?
ਉਹਦੀ ਨਹੀਂ ਕੋਈ ਹੈਗੀ ਆਪਣੇ ਲਈ, ਆਪਾਂ ਡਾਕਟਰ ਤੋਂ ਚੰਗਾ ਭਰਾਇਆ ਸੀ, ਉਹ ਆਪਾਂ ਇੰਨੀ ਕਿਸੇ ਸਾਹਣ ਦੀ ਕਹਿ ਕੇ ਦੇ ਦਈਏ, ਆਪਾਂ ਗਲਤ ਕੰਮ ਨਹੀਂ ਕਰਦੇ ਜੀ।
ਠੀਕ ਹੈ ਜੀ ਵੀਰੇ। ਤੇ ਜੇ ਆਪਾਂ ਦਿਨਾਂ ਦੀ ਗੱਲ ਕਰੀਏ, ਕਦੋਂ ਦਿਨ ਪੂਰੇ ਹੋਣੇ ਜੀ ਇਹਦੇ?
ਇਹਦੇ ਤੇਰਾਂ ਜਨਵਰੀ ਨੂੰ ਦਿਨ ਪੂਰੇ ਆ ਜੀ।
ਤੇਰਾਂ ਜਨਵਰੀ ਨੂੰ ਦਿਨ ਪੂਰੇ ਹੋਣੇ ਆ ਦੋਸਤੋ। ਤੇ ਅੱਜ ਜੇ ਆਪਾਂ ਗੱਲ ਕਰੀਏ, ਵੀਡੀਓ ਬਣਾ ਰਹੇ ਹਾਂ ਦੋ ਜਨਵਰੀ ਆ, ਪਰ ਤੁਸੀਂ ਆਹ ਦੇਖ ਸਕਦੇ ਹੋ ਲੇਵੇ ਦੇ ਉੱਤੇ ਨਸਾਂ ਨੁਸਾਂ, ਜਿਵੇਂ ਕਿ ਮੈਂ ਨੇੜੇ ਕੈਮਰਾ ਕਰਕੇ ਦਿਖਾਉਣਾ, ਚੰਗੀਆਂ ਨੇ। ਗੈਪ ਗੂਪ ਥਣਾ ਦਾ ਵੀ ਬਹੁਤ ਚੰਗਾ ਤੇ ਪਿੱਠ ਦੀ ਕੁਆਲਿਟੀ ਤੁਸੀਂ ਆਪ ਦੇਖ ਸਕਦੇ ਹੋ ਦੋਸਤੋ। ਜਿਹੜੇ ਵੀਰ ਨੇ ਇਹ ਖਰੀਦਣੀ ਆ, ਇਹ ਬਾਈ ਜੀ ਹੁਣਿਆਂ ਕੋਲੇ ਸੇਲ ਲਈ ਆ ਤੇ ਬਾਈ ਜੀ ਕਹਿੰਦੇ ਵੇਚ ਦਾਂਗੇ ਆਪਾਂ ਵੀ, ਹੁਣ ਵੀ ਵੇਚ ਦਾਂਗੇ ਜੇ ਕੋਈ ਚੰਗੇ ਪੈਸੇ ਲੱਗਣਗੇ, ਜਾਂ ਤਿਆਰ ਕਰਕੇ ਵੀ ਵੇਚ ਦਾਂਗੇ, ਦੁੱਧ ਤਿਆਰ ਕਰਕੇ ਵੀ ਵੇਚ ਸਕਦੇ ਆ। ਦੁੱਧ ਦੀ ਰਿਪੋਰਟ ਚੰਗੀ ਆ, ਜਿਵੇਂ ਕਿ ਤੁਸੀਂ ਥਣਾ ਦਾ ਗੈਪ ਦੇਖ ਸਕਦੇ ਹੋ, ਝੋਟੀ ਦਾ ਕਾਠ ਕੂਟ ਬਹੁਤ ਚੰਗਾ ਤੇ ਸਿੰਗ ਦੀ ਕੁਆਲਿਟੀ ਵੀ ਦੇਖ ਸਕਦੇ ਹੋ। ਤੇ ਜੇ ਆਪਾਂ ਵੀਰੇ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਬਾਈ ਇਹਦਾ ਫੋਨ ਤੇ ਹੋਊਗਾ, ਕਿਉਂਕਿ ਹਜੇ ਮੱਝ ਕੱਚੀ ਆ।
ਬਾਈ ਕਹਿੰਦਾ ਵੀ ਰੇਟ ਆ ਜਿਹੜਾ ਦੋਸਤੋ ਫੋਨ ਤੇ ਹੀ ਕਰ ਦਾਂਗੇ, ਮੱਝ ਕੱਚੀ ਵੀ ਆ। ਜਿਹੜਾ ਹੁਣ ਗੱਲ ਆ ਵੀ ਬਾਈ ਹੁਣੀਆਂ ਨੇ ਮੱਝ ਆ ਜਿਹੜੀ ਇਹ ਤੋਕੜ ਖਰੀਦੀ ਆ, ਤਿਆਰ ਹੋਣ ਦੇ ਮੁਤਾਬਕ ਇਹਦਾ ਰੇਟ ਘੱਟ ਵੱਧ ਵੀ ਸਕਦਾ, ਕੋਈ ਜ਼ਿਆਦਾ ਚੰਗੀ ਤਿਆਰ ਹੋ ਜਾਂਦੀ ਆ ਦੋਸਤੋ ਤਾਂ ਇਹਦਾ ਰੇਟ ਉਸ ਮੁਤਾਬਕ ਰਹੂਗਾ। ਜੇ
ਆਪਾਂ ਦੁੱਧ ਚਵਾ ਕੇ ਵੀ ਦੇ ਦਾਂਗੇ। ਆਪਾਂ ਨੂੰ ਜਿੱਥੋਂ ਮੱਝ ਲੈ ਕੇ ਆਏ ਚੌਦਾਂ ਕਿਲੋ ਤੋਕੜ ਦਾ ਸੀ, ਉਹਨਾਂ ਨੇ ਵੀਹ ਪਲੱਸ ਦੁੱਧ ਕਿਹਾ ਸੀ ਆਪਾਂ ਨੂੰ। ਦੂਜੇ ਸੂਏ ਦਾ, ਤੀਜੇ ਸੂਏ ਸੂਣ ਵਾਲੀ ਆ, ਆਪਾਂ ਇਸ ਟਾਈਮ ਇਹਦਾ ਅਠਾਰਾਂ ਵੀਹ ਕਿਲੋ ਚਵਾ ਕੇ ਦੇ ਦਾਂਗੇ।
ਦੋਸਤੋ ਜਿਵੇਂ ਕਿ ਜਿਵੇਂ ਕਿ ਦੋਸਤੋ ਬਾਈ ਦੱਸਦਾ ਕਿ ਦੂਜੇ ਸੂਏ ਦਾ ਜਿਹੜਾ ਉਹਨਾਂ ਨੇ ਅਠਾਰਾਂ ਕਿਲੋ ਦੁੱਧ ਕਿਹਾ ਸੀ, ਚੌਦਾਂ ਕਿਲੋ ਅਸੀਂ ਚੋ ਕੇ ਲਿਆਏ ਸੀ ਤੇ ਐਤਕੀਂ ਇਸਨੇ ਮੱਝ ਨੇ ਜਿਹੜਾ ਹੈਗਾ ਤੀਜੇ ਸੂਏ ਸੂਣਾਗਾ। ਤੇ ਆ ਮੈਂ ਤੁਹਾਨੂੰ ਇਹਦੀ ਮਿਲਕ ਵੇਨ ਵੀ ਦਿਖਾਉਣਾ, ਜਿਵੇਂ ਕਿ ਮਿਲਕ ਵੇਨ ਵੀ ਆ ਤੁਸੀਂ ਜਿਹੜੇ ਦੋਸਤ ਪਾਰਖੂ ਨੇ ਉਹ ਦੇਖ ਸਕਦੇ ਨੇ, ਮਿਲਕ ਵੇਨ ਵੀ ਚੰਗੀ ਦਿਖਦੀ ਆ। ਤੇ ਜਿਹੜੀਆਂ ਪਿੰਡੇ ਤੇ ਨਸਾਂ ਨੁਸਾਂ ਨੇ, ਮੈਂ ਕੈਮਰਾ ਨੇੜੇ ਕਰਕੇ ਤੁਹਾਨੂੰ ਹਰ ਪੱਖ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਕਈ ਵਾਰੀ ਦੋਸਤ ਕਹਿੰਦੇ ਨੇ ਵੀ ਸਾਨੂੰ ਚੰਗੀ ਤਰ੍ਹਾਂ ਹਰੇਕ ਪੱਖ ਤੋਂ ਜਿਹੜਾ ਪਸ਼ੂ ਆ ਤੋਰ ਕੇ ਦਿਖਾਇਆ ਜਾਵੇ। ਤੇ ਮੱਝ ਸਾਊ ਤੇ ਠੰਡੀ ਆ ਦੋਸਤੋ। ਤੇ ਵੀਰ ਕੋਲੇ ਜਿਹੜੀਆਂ ਇੱਕ ਦੋ ਮੱਝਾਂ ਸੇਲ ਵਾਲੀਆਂ ਹਮੇਸ਼ਾ ਹੁੰਦੀਆਂ ਨੇ ਮੌਜੂਦ ਆ। ਆ ਤੁਸੀਂ ਦੇਖ ਸਕਦੇ ਹੋ, ਤੁਰਦੀ ਤਰਦੀ ਕੋਈ ਕਿਸੇ ਪੱਖ ਵੱਲੋਂ ਕਮੀ ਨਹੀਂ ਹੈਗੀ ਦੋਸਤੋ। ਬਾਈ ਦਾ ਕੱਦ ਵੀ ਤਕਰੀਬਨ ਵਧੀਆ ਤੇ ਉਸ ਹਿਸਾਬ ਨਾਲ ਮੱਝ ਦਾ ਕੱਦ ਵੀ ਤੁਸੀਂ ਦੇਖ ਸਕਦੇ ਹੋ। ਨਾਲੇ ਦੋਸਤੋ ਜਿਵੇਂ ਕਿ ਆਪਾਂ ਗੱਲ ਕਰੀਏ, ਇਹ ਦਸ ਕੁ ਦਿਨਾਂ ਦੀ ਕੱਚੀ, ਡੇਟ ਦੇ ਮੁਤਾਬਕ ਦਿਨ ਪੂਰੇ ਹੋਣੇ ਨੇ ਦਸ ਕੁ ਦਿਨਾਂ ਦੇ। ਇੱਕ ਮੈਂ ਤੁਹਾਨੂੰ ਹੋਰ ਥੋੜ੍ਹੀ ਜਿਹੀ ਇਹਦੇ ਵਿੱਚ ਕਮੀ ਆ, ਜੇ ਆਪਾਂ ਗੱਲ ਕਰੀਏ ਇਹਦੇ ਨਾਲ ਥਣਾਂ ਦੇ ਉੱਤੇ ਦੋ ਮਗਰਲੇ ਪਾਸੇ ਨਿਸ਼ਾਨੀਆਂ ਜਿਹੀਆਂ ਨੇ, ਜਿਵੇਂ ਕਿ ਆਮ ਗਾਵਾਂ ਦੇ ਵਿੱਚ ਜਮਾਂਦਰੂ ਹੀ ਨੇ ਬਾਈ ਕਹਿੰਦਾ, ਗਾਵਾਂ ਦੇ ਵਿੱਚ ਦੇਖਿਆ ਜਾਂਦੀ ਜ਼ਿਆਦਾਤਰ, ਇਹ ਮੱਝਾਂ ਦੇ ਵਿੱਚ ਤਾਂ ਕਿਸੇ ਕਿਸੇ 'ਚ ਹੀ ਦੇਖਣ ਨੂੰ ਮਿਲਦੀ ਆ।
ਇੱਧਰ ਬੰਨਾ ਹੋਰ। ਉਹਦਾ ਜਮਾਂਦਰੂ ਹੀ ਨਹੀਂ ਇਹਦਾ,
ਉਹਦਾ ਜਿਹੜਾ ਦੋਸਤ ਗੱਲ ਆ ਵੀ ਉਹਦੇ ਵਿੱਚੋਂ ਕੋਈ ਦੁੱਧ ਨਹੀਂ ਉਹਦਾ, ਕੋਈ ਉਹ ਥਣ ਚੱਲਦੇ ਨਹੀਂ ਹੈਗੇ। ਤੇ ਉਹਦੀ ਜਿਹੜੀ ਤੁਸੀਂ ਬਾਅਦ 'ਚ ਕਹੋ ਆ ਕੇ ਵੀ ਯਾਰ ਵੀਡੀਓ ਦੇ ਵਿੱਚ ਗੱਲ ਨਹੀਂ ਕਰੀ, ਉਹਦੀ ਦੋਸਤੋ ਗੱਲ ਕਰਨੀ ਸਾਡਾ ਹੱਕ ਬਣਦਾ, ਪਰ ਤੁਸੀਂ ਦੇਖ ਸਕਦੇ ਹੋ। ਤੇ ਰੇਟ ਇਹਦਾ ਵੀਰ ਜੀ ਜਿਹੜਾ ਫੋਨ ਤੇ ਹੀ ਹੋ ਜਾਊਗਾ।
ਉਹ ਰੇਟ ਫੋਨ ਤੇ ਕਰਾਂਗੇ ਇਹਦਾ ਆਪਾਂ।
ਤੇ ਤੁਸੀਂ ਨੇ ਦੱਸ ਹੀ ਦਿੱਤਾ ਵੀ ਸਾਢੇ ਸੱਤ ਮਹੀਨੇ ਤੁਸੀਂ ਚੋਈ ਆ, ਤੇ ਆਪਾਂ ਢਾਈ ਮਹੀਨੇ ਦੁੱਧ ਛੱਡੀ ਨੂੰ ਹੋ ਗਏ।
ਹਾਂਜੀ ਹਾਂ, ਢਾਈ ਮਹੀਨੇ ਹੋ ਗਏ ਦੁੱਧ ਛੱਡੀ ਨੂੰ।
ਜੇ ਆਪਾਂ ਦੁੱਧ ਦੀ ਗੱਲ ਕਰੀਏ, ਤੁਹਾਡੇ ਲਵੇ ਜ਼ਿਆਦਾ ਤੋਂ ਜ਼ਿਆਦਾ ਦੁੱਧ ਇਹਨੇ ਕਿੰਨਾ ਕੁ ਕਰਤਾ ਸੀ ਜੀ?
ਦੁੱਧ ਅਸੀਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਆਰਾਮ ਨਾਲ ਚੋਈ ਆ, ਤੋਕੜ ਦਾ ਸੀ ਤਿੰਨ ਮਹੀਨੇ ਸੂਈ ਦਾ। ਤਾਜੀ ਦਾ ਤਾਂ ਆਪਾਂ ਜਿਹਦਾ ਗੱਭਣ ਵੇਚੀ ਦਾ ਕੀ ਕਹਿਣਾ, ਨਹੀਂ ਆਪਾਂ ਤਾਜੀ ਸਵਾ ਕੇ ਅਗਲੇ ਨੂੰ ਦੁੱਧ ਬਾਹਲੀ ਵੀ ਆਪਾਂ ਅਠਾਰਾਂ ਉੱਨੀ ਵੀਹ ਕਿੱਲੋ ਤਾਂ ਆਰਾਮ ਨਾਲ ਦੇ ਦਾਂਗੇ ਇਹਦਾ।
ਤਿੰਨ ਮਹੀਨੇ ਦੀ ਸੂਈ ਇਹਦਾ। ਬਾਈ ਕਹਿੰਦਾ ਵੀ ਦੋਸਤੋ ਉੱਨੀ ਵੀਹ ਕਿਲੋ ਦੁੱਧ ਦਾ ਇਹਦਾ ਆਰਾਮ ਨਾਲ ਹੀ ਦੇ ਦਾਂਗੇ ਤਾਜੀ ਸਵਾ ਕੇ। ਤੇ ਅਸੀਂ ਵਧੀਆ ਊਂ ਵੀਰੇ ਚੋਣ ਦੇ ਵਿੱਚ ਤਾਂ ਨਹੀਂ ਕੋਈ ਕਦੇ
ਜਮਾ ਇੱਕ ਨੰਬਰ ਆ ਬਾਈ, ਇਹ ਧਾਰ ਪੋਲੀ ਸਰਲਾ, ਕੋਈ ਹੱਲ ਚੱਲਣੀ ਜਮਾ ਬੱਚੇ ਤੇ ਮਿਲਦੀ ਰਹੀ ਆ ਸੂਣ ਜਮਾ।
ਬੱਚੇ ਦੇ ਸੂ ਮਿਲਣ ਤੱਕ ਦੋਸਤੋ ਕਹਿੰਦੇ ਬੱਚੇ ਦੇ ਮਿਲਦੀ ਰਹੀ ਆ। ਉਹ ਬਾਈ ਕੋਲੇ ਕੱਟੀ ਅਸੀਂ ਨੇ ਵੀ ਦੇਖੀ ਆ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਇਹ ਮੱਝ ਵੀ ਸੀ ਤੇ ਉਹ ਕੱਟੀ ਵੀ ਹੈਗੀ ਸੀ। ਉਹ ਬਾਈ ਨੇ ਕੱਟੀ ਜਿਹੜੀ ਸੇਲ ਕਰਤੀ। ਤੇ ਤੁਸੀਂ ਦੋਸਤੋ ਨਿਰਖ ਪਰਖ ਕਰਕੇ ਬਾਈ ਦੇ ਪਿੰਡ ਆ ਕੇ ਫੋਨ ਨੰਬਰ ਜਿਹੜਾ ਵੀਡੀਓ ਦੇ ਵਿੱਚ ਦੇ ਦਿੱਤਾ ਜਾਊਗਾ ਤੇ ਤੁਸੀਂ ਮੱਝ ਖਰੀਦ ਸਕਦੇ ਹੋ। ਤੇ ਮੱਝ ਦੀ ਜਿਹੜੀ ਦੁੱਧ ਦੀ ਰਿਪੋਰਟ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਜਮੀ ਕੋਈ ਓਪਰਾ ਓਪਰਾ ਨਹੀਂ ਕਰਦੀ, ਚੁੱਪ ਕਰਕੇ ਗਾਲਾਂ ਵੱਢੀ ਜਾਂਦੀ ਆ। ਤੇ ਜਾਨ ਪੱਖੋਂ ਵੀ ਚੰਗੀ ਆ, ਗਰਦਨ ਦੀ ਲਵਾਈ ਤੁਸੀਂ ਦੇਖ ਸਕਦੇ ਹੋ। ਇਹੋ ਜਿਹੀਆਂ ਮੱਝਾਂ ਦੋਸਤੋ ਘੱਟ ਦੇਖਣ ਨੂੰ ਮਿਲਦੀਆਂ ਨੇ, ਬਰੀਡਰ ਮੱਝ ਆ। ਜੇ ਕੋਈ ਬਾਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਤਾਂ ਪਿੱਠ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ, ਉਹਨਾਂ ਵੀਰਾਂ ਲਈ ਆ। ਤੇ ਆ ਇੱਕ ਦੋਸਤੋ ਇੱਕ ਮੱਝ ਦੇ ਨਾਲ ਇਹ ਕੱਟੀ ਵੀ ਬਾਈ ਕੋਲੇ ਸੇਲ ਆ। ਇਹ ਕੱਟੀ ਦੀ ਡਿਟੇਲ ਦੱਸਿਓ ਵੀਰੇ ਇੱਧਰ ਆ ਕੇ।
ਇਹ ਬਈ ਕੱਟੀ ਆਪਣੀ ਰਿਸ਼ਤੇਦਾਰੀ ਚੋਂ ਆਈ ਆ।
ਇਹ ਰਿਸ਼ਤੇਦਾਰੀ ਚੋਂ ਬਾਈ ਖਰੀਦ ਕੇ ਲਿਆਇਆ, ਕੋਈ ਇਹ ਨਾ ਮੰਨੋ ਵੀ ਇਸੇ ਮੱਝ ਦੀ ਕੱਟੀ ਹੋਊਗੀ।
ਹਾਂਜੀ ਹਾਂਜੀ,
ਤੇ ਇੱਧਰ ਮੋੜੇ ਵੀਰੇ ਮਾੜੀ ਜਿਹੀ ਖੋਲ ਲਓ ਇਹਨੂੰ। ਇਹ ਬਾਈ ਕਹਿੰਦਾ ਵੀ ਰਿਸ਼ਤੇਦਾਰੀ ਚੋਂ ਲੈ ਆਏ ਤੇ ਆਪਾਂ ਥੋੜੀ ਜਿਹੀ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ।
ਥਣ ਚਾਰ ਹੀ
ਥਣ ਨੇੜੇ ਕਾਮਯਾਬ ਨੇ ਦੋਸਤੋ ਚਾਰੇ, ਤੇ ਸਿੰਗ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਜੇ ਇਹ ਕੱਟੀ ਦੀ ਰੇਟ ਦੀ ਗੱਲ ਕਰੀਏ ਵੀਰੇ, ਇਹ
ਇਹਦਾ ਵੀਰੇ ਰੇਟ ਨਹੀਂ ਆਪਾਂ ਕਰਦੇ ਕੋਈ, ਆਪਣਾ ਦੇਣ ਲੈਣ ਵੀਹ ਹਜ਼ਾਰ ਰੁਪਇਆ।
ਇਹਦਾ ਕੋਈ ਰੇਟ ਨਹੀਂ ਦੋਸਤੋ, ਜੇ ਕੋਈ ਵੀਰ ਖਰੀਦਣੀ ਚਾਹੁੰਦਾ। ਕੱਟੀ ਜੈਡ ਬਲੈਕ ਆ ਬਿਲਕੁਲ। ਉਮਰ ਦੀ ਕਿੰਨੀ ਕਾ ਵੀਰੇ ਇਹ?
ਗਿਆਰਾਂ ਮਹੀਨੇ ਦੀ ਹੈ ਜੀ।
ਗਿਆਰਾਂ ਮਹੀਨੇ ਉਮਰ ਆ। ਕੋਈ ਟੀਕੇ ਦੀ ਡਿਟੇਲ ਹੈਗੀ ਹੈ ਜੀ?
ਨਹੀਂ, ਆਪਾਂ ਕੋਈ ਨਹੀਂ ਦੱਸਦੇ ਟੀਕੇ ਡਿਟੇਲ, ਆਪਾਂ ਮੱਝ ਪਿੱਛੇ ਆਈ ਸੀ ਤੋਕੜ ਪਿੱਛੇ, ਰਿਸ਼ਤੇਦਾਰਾਂ ਲਵੇ ਉਹਨਾਂ ਤੋਂ ਆਪਾਂ ਲਿਆਈ।
ਇਹ ਰਿਸ਼ਤੇਦਾਰਾਂ ਕੋਲੋਂ ਤੋਕੜ ਮੱਝ ਪਿੱਛੇ ਆਈ ਸੀ ਦੋਸਤੋ, ਗਿਆਰਾਂ ਮਹੀਨਿਆਂ ਦੀ ਕੱਟੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਇਹਦਾ ਲੈਣ ਦੇਣ ਬਿਲਕੁਲ ਫਿਕਸ ਵੀਹ ਹਜ਼ਾਰ ਰੁਪਈਆ। ਚੰਗੀ ਕੱਟੀ ਤਿਆਰ ਹੋਣ ਵਾਲੀ ਆ। ਇੱਕ ਬਾਈ ਕੋਲੇ ਆਪਾਂ ਮੱਝ ਹੋਰ ਦਿਖਾਉਣਾ ਤੁਹਾਨੂੰ। ਇਹ ਵੀ ਬਾਈ ਕੋਲੇ ਤੋਕੜ ਆ ਮੱਝ, ਦੋ ਡੂਢ ਕੁ ਮਹੀਨੇ ਦੀ ਸੂਈ ਹੋਈ ਆ। ਮੰਨ ਲਓ ਗੱਲ ਕਰੀਏ ਤਾਂ ਟੀਕਾ ਭਰੇ ਨੂੰ ਇੱਕ ਦੋ ਦਿਨ ਹੋਏ ਨੇ, ਬਾਈ ਕਹਿੰਦਾ ਆਪਣੇ ਆਪ ਹੀ ਟੀਕਾ ਭਰਾਇਆਗਾ। ਤੇ ਇਹ ਮੱਝ ਦੇ ਦੁੱਧ ਦੀ ਡਿਟੇਲ ਲੈਂਦੇ ਆ। ਬੱਚਾ ਇਹਦੇ ਨਾਲ ਆ ਦੋਸਤੋ ਕੱਟਾ। ਇਹ ਦੁੱਧ ਦੀ ਗੱਲ ਕਰੀਏ ਵੀਰੇ, ਇਹਦਾ ਦੁੱਧ ਕਿੰਨਾ ਕੁ ਜੀ?
ਦੁੱਧ ਵੀਰੇ ਇਹ ਆਪਣੀ ਮਾਨਸਾ ਮੰਡੀ ਤੋਂ ਆਈ, ਅੱਜ ਇਹਨੂੰ ਤੀਜਾ ਕੁ ਦਿਨ ਹੋਇਆ ਆਪਣੇ ਲਵੇ ਆਈ ਨੂੰ ਸੇਲ ਕਰਨ ਵਾਸਤੇ।
ਅੱਛਾ ਜੀ।
ਬੰਦਿਆਂ ਦਾ ਮੂਹਰੋਂ ਬਾਰਾਂ ਕਹਿ ਕੇ ਦਿੱਤੀ, ਆਪਾਂ ਦਸ ਕਿਲੋ ਦੀ ਗਾਰੰਟੀ ਦਿੰਦੇ ਹਾਂ, ਇਸ ਟਾਈਮ ਨੌ ਕਿਲੋ ਮਿਣ ਕੇ ਲੈ ਜਾਓ।
ਬਾਰਾਂ ਕਿਲੋ ਦੁੱਧ ਕਹਿ ਕੇ ਦਿੱਤੀ ਹੈ ਦੋਸਤੋ, ਮੰਡੀ ਤੋਂ ਖਰੀਦ ਕੇ ਲਿਆਏ ਨੇ ਵੀਰ। ਮੰਡੀ ਤੋਂ ਜਿਹੜਾ ਆਇਆ ਹੋਇਆ ਪਸ਼ੂ ਆ, ਕੁਛ ਕੁ ਦਿਨ ਬੁੱਝ ਜਾਂਦਾ ਦੋ ਚਾਰ ਡੰਗ। ਤੇ ਬਾਈ ਕਹਿੰਦਾ ਹੁਣ ਦੁੱਧ ਦੀ ਰਿਪੋਰਟ ਚੰਗੀ ਆ, ਵਧੀਆ ਚੱਲੀ ਹੋਈ ਆ, ਨੌ ਕਿਲੋ ਦੁੱਧ ਆ। ਤੇ ਟੀਕਾ ਭਰੇ ਨੂੰ ਕਿੰਨੇ ਦਿਨ ਹੋ ਗਏ ਜੀ?
ਇਹ ਪਰਸੋਂ ਭਰਾਈ ਆਪਾਂ ਸਵੇਰੇ।
ਪਰਸੋਂ ਸਵੇਰੇ ਟੀਕਾ ਭਰਾਇਆ ਜੀ। ਜੇ ਤੁਸੀਂ ਦੋਸਤੋ ਥਣਾਂ ਵਾਲੇ ਪੱਖ ਤੋਂ ਮੈਂ ਤੁਹਾਨੂੰ ਦਿਖਾਉਣਾ, ਕੋਈ ਵੀਰ ਬੂਰੀ ਦੇ ਸ਼ੌਕੀਨ ਹੁੰਦੇ ਨੇ ਕਿ ਆਪਾਂ ਨੇ ਬੂਰੀ ਲੈਣੀ ਆ, ਤੇ ਮੈਂ ਤੁਹਾਨੂੰ ਦਿਖਾਉਣਾ ਲੇਵੇ ਲੂਵੇ ਦੀ ਕੁਆਲਿਟੀ ਜਿਹੜੀ ਮੈਂਸ ਦੀ ਵਧੀਆ ਗਈ, ਥੋੜੀ ਜਿਹੀ ਫਿੱਕੇ ਪਣ ਚ ਦੋਸਤੋ ਆਉਂਦੀ ਆ ਇਹ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਵੀਰ ਜੀ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਪਚੱਤਰ ਹਜ਼ਾਰ ਹੈ ਜੀ।
ਰੇਟ ਦੋਸਤੋ ਦਾ ਪਝੱਤਰ ਹਜ਼ਾਰ ਰਹੂਗਾ। ਜਿਹੜਾ ਮੱਥੇ ਦੇ ਵਿੱਚ ਥੋੜਾ ਜਿਹਾ ਬੱਲ ਵੀ ਹੈਗਾ, ਥੋੜੇ ਜਿਹੇ ਵਾਲ ਚਿੱਟੇ ਨੇ, ਪੂੰਛ ਵੀ ਅੱਧੀ ਕੁ ਚਿੱਟੀ ਆ ਦੋਸਤੋ, ਫਿੱਕੀ ਜ਼ਰੂਰ ਆ ਮੈਂਸ, ਪਰ ਰੰਗ ਉਂਗ ਚੰਗਾ ਲੱਗਾ ਹੋਇਆ। ਸਿੰਗ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਦੋਸਤੋ। ਜੇ ਮੈਂਸ ਤਿਆਰ ਹੋ ਜਾਂਦੀ ਆ ਵਧੀਆ ਰੁਪਈਆਂ ਦੀ ਕੋਈ ਬਾਈ ਸੇਲ ਕਰ ਸਕਦਾ, ਕਿਉਂਕਿ ਬੂਰੀਆਂ ਮੱਝਾਂ ਦੀ ਜਿਹੜੀ ਮੰਗ ਆ ਉਹ ਜ਼ਿਆਦਾ ਰਹਿੰਦੀ ਆ। ਤੇ ਆਹ ਇੱਕ ਬੱਚਾ ਦੋਸਤੋ ਇਹਦੇ ਨਾਲ ਕੱਟਾ ਗਾ। ਜੇ ਆਪਾਂ ਗੱਲ ਕਰੀਏ ਮੱਝ ਦੀ ਤਾਂ ਮੱਝ ਨੂੰ ਦੋ ਤਿੰਨ ਦਿਨ ਹੋ ਗਏ ਟੀਕਾ ਭਰੇ ਨੂੰ, ਬਾਈ ਕੋਲੇ ਆ ਕੇ ਗੱਭਣ ਹੋਈ ਆ। ਦੁੱਧ ਨੌ ਦਸ ਕਿਲੋ ਹੁਣ ਬਾਈ ਕਹਿੰਦਾ ਤਿਆਰ ਆ ਤੇ ਬਾਰਾਂ ਕੁ ਕਿਲੋ ਦੀ ਰਿਪੋਰਟ ਆ। ਮੰਡੀ ਤੋਂ ਦੋਸਤੋ ਇਹ ਮੱਝ ਖਰੀਦੀ ਹੋਈ ਆ। ਕੋਈ ਵੀਰ ਬੂਰੀ ਦਾ ਸ਼ੌਕੀਨ ਖਰੀਦਣੀ ਚਾਹੁੰਦਾ, ਤਸੱਲੀ ਕਰਕੇ ਬਾਈ ਕੋਲੇ ਆ ਕੇ ਦੋ ਡੰਗ ਚੋ ਕੇ ਵੀ ਮੱਝ ਖਰੀਦ ਸਕਦਾ ਦੋਸਤੋ। ਬਾਈ ਕੋਲੇ ਹਮੇਸ਼ਾ ਇੱਕ ਜਾਂ ਦੋ ਡੰਗਰ ਹੁੰਦੇ ਨੇ ਜਿਹੜੇ ਸੇਲ ਪਰਚੇਜ ਦਾ ਬਾਈ ਕੰਮ ਕਰਦਾ, ਕੋਈ ਪਾਲਕ ਡੰਗਰ ਵੀ ਹੁੰਦੇ ਨੇ ਕਈ ਵਾਰੀ। ਤੇ ਧਨੌਲਾ ਮੰਡੀ ਦੇ ਕੋਲੇ ਬਾਈ ਦਾ ਪਿੰਡ ਆ ਜਿਹੜਾ ਕੁੰਭੜਵਾਲ। ਬਾਈ ਜੀ ਇੱਕ ਵਾਰੀ ਆ ਕੇ ਆਪਣਾ ਮੋਬਾਈਲ ਨੰਬਰ ਦੁਬਾਰਾ ਫਿਰ ਬੋਲ।
ਮੋਬਾਈਲ ਨੰਬਰ ਹੈ ਜੀ ਅਠਾਨਵੇਂ ਅੱਠ ਸੌ ਅੱਸੀ ਬਹੱਤਰ ਇੱਕ ਸੌ ਬਾਹਠ।
ਅਠਾਨਵੇਂ ਅੱਠ ਸੌ ਅੱਸੀ ਬਹੱਤਰ ਇੱਕ ਸੌ ਬਾਹਠ ਬਾਈ ਦਾ ਨੰਬਰ ਆ ਦੋਸਤੋ।
ਬਹੱਤਰ ਇੱਕ ਸੌ ਬਾਹਠ, ਹਾਂਜੀ।
ਆ ਮੱਝ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਜੇ ਕੋਈ ਵੀਰ ਚਾਹਵਾਨ ਆ ਖਰੀਦਣ ਦਾ ਇਹਨਾਂ ਦੋਨਾਂ ਮੱਝਾਂ ਦਾ, ਤੇ ਇੱਕ ਆ ਪਾਲਕ ਕੱਟੀ ਆ ਦੋਸਤੋ, ਖਰੀਦ ਸਕਦਾ। ਵੀਡੀਓ ਦੇਖਣ ਲਈ ਧੰਨਵਾਦ।